ਪਟਿਆਲਾ ਦੇ ਵਿੱਚ ਕੱਲ੍ਹ ਦੇਰ ਸ਼ਾਮ ਤ੍ਰਿਪੜੀ ਇਲਾਕੇ ਵਿੱਚ ਲੁੱਟ-ਖੋਹ ਦੀ ਵਾਰਦਾਤ ਦਾ ਮਾਮਲਾ ਸਾਹਮਣੇ ਆਇਆ ਤੇ ਇੱਕ ਸਕੂਟੀ ਸਵਾਰ ਦੇ ਉੱਪਰ ਦੋ ਅਣਪਛਾਤੇ ਵਿਅਕਤੀਆਂ ਨੇ ਹਮਲਾ ਕਰਕੇ ਉਸ ਦੇ ਕੋਲੋਂ ਸਕੂਟੀ ਖੋਹ ਕੇ ਫਰਾਰ ਹੋ ਗਏ ਨੇ। ਦੱਸਿਆ ਗਿਆ ਕਿ ਸਕੂਟੀ ਦੇ ਵਿੱਚ ਸ਼ਖਸ ਦਾ ਦਸ ਤੋਂ ਪੰਦਰਾਂ ਲੱਖ ਕੈਸ਼ ਵੀ ਪਿਆ ਸੀ, ਜਿਹੜਾ ਉਹ ਲੁੱਟ ਕੇ ਫਰਾਰ ਹੋ ਗਏ ਨੇ। ਹਾਲਾਂਕਿ ਪੁਲਿਸ ਨੇ ਕਿੰਨੀ ਲੁੱਟ ਹੋਈ ਹੈ ਇਸ ਬਾਰੇ ਤਾਂ ਨਹੀਂ ਦੱਸਿਆ, ਲੇਕਿਨ ਇੰਨਾ ਜ਼ਰੂਰ ਦੱਸਿਆ ਹੈ ਕਿ ਲੁਟੇਰਿਆਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ।
ਜਸਦੀਪ ਸਿੰਘ ਨਾਂ ਦਾ ਲੜਕਾ ਜਿਹੜਾ ਫੋਰੈਕਸ ਐਕਸਚੇਂਜ ਦਾ ਕੰਮ ਕਰਦਾ ਗਲੋਬਲ ਨਾਂ ਦੀ ਲੀਲਾ ਭਵਨ, ਤੇ ਉਹਨੇ ਦੱਸਿਆ ਵੀ ਮੈਂ ਸਕੂਟਰੀ ਤੇ ਆ ਰਿਹਾ ਸੀਗਾ ਕਰੀਬ ਅੱਠ ਵਜੇ, ਅ, ਜਦੋਂ ਆਪਣੇ ਘਰ ਦੇ ਮੋੜ ਨੂੰ ਮੁੜਨ ਲੱਗਿਆ ਸਰਹੰਦ ਰੋਡ ਤੋਂ, ਤੇ ਦੋ ਕੋਈ ਮੋਟਰਸਾਈਕਲ ਤੇ ਬੰਦੇ ਸੀਗੇ, ਉਹਨਾਂ ਨੇ ਸੱਟ ਮਾਰ ਕੇ ਉਹਦੀ ਸਕੂਟਰੀ ਖੋਹ ਕੇ ਲੈ ਗਏ, ਜਿਹਦੇ ਵਿੱਚ ਪੈਸੇ ਵੀ ਸੀਗੇ। ਉਹ ਅਸੀਂ ਬਾਕੀ ਕਾਰਵਾਈ ਦੇਖ ਰਹੇ ਹਾਂ, ਅ, ਸਾਰੇ ਚੈੱਕ ਕਰ ਰਹੇ ਹਾਂ, ਜੋ ਵੀ ਹੈਗਾ ਉਹਦੇ ਕਾਨੂੰਨ ਮੁਤਾਬਕ ਕਾਰਵਾਈ ਕਰ
ਕੁਝ ਜਾਣਕਾਰੀ ਵਿੱਚ ਆਇਆ ਭਾਜੀ, ਕਿੰਨੀ ਅਮਾਉਂਟ ਸੀ?
ਨਹੀਂ, ਐਗਜ਼ੈਕਟ ਉਹਨਾਂ ਨੂੰ ਵੀ ਹਜੇ ਕਿ ਨਹੀਂ ਕਲੀਅਰ, ਤੇ ਕਿਉਂਕਿ ਥੋੜ੍ਹਾ ਘਬਰਾਏ ਹੋਏ ਨੇ, ਤੇ ਬਾਕੀ ਮੌਕੇ ਤੇ ਹਾਂ, ਫੋਰੈਕਸ ਐਕਸਚੇਂਜ ਦਾ ਕੰਮ ਕਰਦੇ ਸੀ।
ਇਹ ਫਾਈਨੈਂਸ ਦਾ ਕੰਮ ਕਰਦਾ ਸੀ ਜਾਂ? ਤੇ ਸਰ, ਕੁਝ ਜਾਣਕਾਰੀ ਸੂਤਰਾਂ ਦੇ ਹਵਾਲੇ ਖਬਰ ਆ ਰਹੀ ਹੈ ਕਿ ਪੱਚੀ ਤੋਂ ਪੰਦਰਾਂ ਤੋਂ ਪੱਚੀ ਲੱਖ ਦੇ ਵਿੱਚ ਸੀ।
ਨਹੀਂ, ਦੇਖੋ, ਅਜੇ ਇਹੋ ਜਿਹੀ ਕੋਈ ਗੱਲ ਉਹਨਾਂ ਨੇ ਸਾਨੂੰ ਨਹੀਂ ਦੱਸੀ। ਬਾਕੀ ਜੋ ਵੀ ਜਿੰਨਾ ਵੀ ਕਹਿਣਗੇ, ਸਕੂਟਰੀ ਦੇ ਵਿੱਚ ਜੋ ਵੀ ਕੈਸ਼ ਸੀਗਾ ਉਹਨਾਂ ਦਾ ਰੱਖਿਆ ਹੋਇਆ, ਉਹਦੇ ਮੁਤਾਬਕ ਹੀ ਜਿਹੜਾ ਅੱਗੇ।
ਤੇ ਸਰ, ਸਕੂਟੀ ਵੀ ਨਾਲ ਲੈ ਗਏ?
ਇਹ
ਹਾਂਜੀ, ਸਕੂਟੀ ਵੀ ਨਾਲ ਲੈ ਕੇ ਜੋ ਦੱਸਿਆ।
ਇਹ ਇਕੱਲਾ ਸੀਗਾ ਜੀ ਜਿਨ੍ਹਾਂ ਨਾਲ ਵਾਰਦਾਤ ਹੋਈ ਹੈ ਕਿ ਨਾਲ ਹੋਰ ਵੀ ਸੀ ਇਹਨਾਂ ਦੇ?
ਨਹੀਂ, ਇਹ ਇਕੱਲੇ ਸੀਗੇ, ਜਿਨ੍ਹਾਂ ਨੇ ਕਰੀ ਆ ਉਹ ਦੱਸਣ ਮੁਤਾਬਕ ਦੋ ਜਣੇ ਸੀਗੇ।
ਠੀਕ।
ਤੇ ਹੁਣ ਸੱਟ ਸੱਟ ਦੀ ਗੱਲ ਕਰੀਏ, ਕਿੰਨੀ ਸੱਟ ਲੱਗੀ ਹੈ ਸਰ, ਕਿਸ ਚੀਜ਼ ਦੀ ਸੱਟ ਲੱਗੀ ਹੈ?
ਸੱਟ ਦੇਖੋ, ਜਦੋਂ ਉਹਨਾਂ ਦੱਸਿਆ ਵੀ ਕੋਈ ਤਿੱਖੀ ਚੀਜ਼ ਮਾਰੀ ਉਹਨਾਂ ਨੇ, ਤੇ ਬਾਕੀ ਹੁਣ ਡਾਕਟਰ ਸਾਹਿਬ ਤੋਂ ਪਤਾ ਲੱਗੂ ਵੀ ਕਿੰਨੀ ਕੁ ਸੱਟ ਆ ਜਾਂ ਕਿਵੇਂ। ਵੈਸੇ ਠੀਕ ਨੇ, ਮੈਂ ਮਿਲਿਆ ਉਹਨਾਂ ਨੂੰ, ਠੀਕ ਨੇ ਉਹ।
ਇਹ ਇਨਸੀਡੈਂਟ ਜਿਹੜਾ ਹੋਇਆ ਕਿਹੜੀ ਇਹ ਇਨਸੀਡੈਂਟ ਹੋਇਆ ਕਿਹੜੀ ਜਗ੍ਹਾ ਤੇ ਹੋਇਆ ਸਰ?
ਤੇ ਹਰਿੰਦਰ ਨਗਰ ਦਾ ਮੋੜ ਮੁੜਦਾ ਸਰਹੰਦ ਰੋਡ ਤੋਂ, ਤੇ ਉੱਥੇ ਮੁੜਦੇ ਸਾਰ ਨਾਲ ਦੀ ਨਾਲ ਹੀ ਉੱਥੇ ਮੋੜ।
ਹੁਣ ਕਿੱਦਾਂ ਦੀ ਕਾਰਵਾਈ ਕਰ ਰਹੇ ਹੋ ਸਰ ਤੁਸੀਂ?
ਤਾਂ ਦੇਖੋ, ਜੋ ਵੀ ਵਾਰਦਾਤ ਹੋਈ ਆ, ਜਿਵੇਂ ਉਹਨਾਂ ਨੇ ਸੱਟ ਮਾਰ ਕੇ ਖੋਹ ਕੀਤੀ ਆ, ਉਹਦੇ ਮੁਤਾਬਕ ਅਸੀਂ ਕਾਰਵਾਈ ਸਖਤ ਤੋਂ ਸਖਤ ਕਰ ਰਹੇ ਹਾਂ ਤੇ ਜਲਦੀ ਟ੍ਰੇਸ ਕਰਾਂਗੇ।
ਇਹ ਰਜਿਸਟਰਡ ਹੈ ਸਰ, ਫਾਈਨੈਂਸ ਜਿਹੜੀ ਹੈ ਕੰਪਨੀ ਰਜਿਸਟਰਡ?
ਇਹ ਤਾਂ ਹਜੇ ਇਨੀਸ਼ੀਅਲ ਸਟੇਜ ਤੇ ਹਜੇ ਹੁਣੇ।